ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ yaar malangi. ਦੋਸਤੋ, ਅੱਜ ਮੈਂ ਆਇਆ ਕਿਡਜ਼ ਇੰਟਰਨੈਸ਼ਨਲ ਸਕੂਲ ਵੱਲੋਂ ਐਨੂਅਲ ਫੰਕਸ਼ਨ ਹੋ ਰਿਹਾ, ਜਿਹਦੇ ਵਿੱਚ ਪਾਲ ਸਿੰਘ ਸਮਾਉਂ ਜੀ ਐਜ ਏ ਚੀਫ ਗੈਸਟ ਆ ਰਹੇ ਨੇ ਅਤੇ ਨਾਲ ਹੀ ਸੁਖਵਿੰਦਰ ਸਰ, ਸਾਡੇ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ। ਅਤੇ ਬਾਕੀ ਅੱਜ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਪ੍ਰੋਗਰਾਮ ਸ਼ੁਰੂ ਹੋਣ 'ਚ ਹਜੇ ਟਾਈਮ ਲੱਗੂਗਾ, ਕਿਉਂਕਿ ਹਜੇ ਤਾਂ ਸਾਊਂਡ ਹੀ ਆਇਆ। ਆਹ ਸਾਹਮਣੇ ਸਾਊਂਡ ਵਾਲੀ ਗੱਡੀ ਖੜ੍ਹੀ ਹੈ, ਪੁੱਛਦੇ ਹਾਂ ਬਾਈਆਂ ਨੂੰ। ਲੱਗੇ ਨੇ, ਇਹ ਨੇ ਬਾਈ ਸਾਊਂਡ ਵਾਲੇ ਸਾਡੇ। ਹਾਂਜੀ ਬਾਈ, ਓਕੇ ਆ ਸਾਰਾ ਕੁਛ?
ਹਾਂਜੀ ਬਾਈ, ਓਕੇ।
ਹਾਂਜੀ, ਕੋਈ ਪ੍ਰੋਬਲਮ ਕਿ ਨਹੀਂ ਆ ਰਹੀ? ਬੰਦਾ ਬੁੰਦਾ ਭੇਜੀਏ ਕੋਈ?
ਬੰਦਾ ਮੰਗਾ ਲਓ।
ਮੈਂ ਆ ਜਾਣਾ, ਭੇਜਾਂ ਬੰਦਾ ਕੋਈ?
ਮੰਗਾ ਦੇ ਤਾਂ ਬਾਹਲੀ ਚੰਗੀ।
ਆਹ ਮੰਗਵਾ ਦੇਣਾ, ਮੰਗਵਾ। ਬਾਈ ਜੀ, ਇੱਕ ਬੰਦਾ ਆ ਜਾਓਗੇ ਮਾੜਾ ਸਾਊਂਡ ਉਹ ਕਰਨ ਵਾਸਤੇ? ਸਿਰਫ ਇੱਕ ਬੰਦਾ ਚਾਹੀਦਾ ਸੀ, ਇੱਕ ਬੰਦਾ ਉਹ ਲਹਾਉਣ ਵਾਸਤੇ, ਉਹਨਾਂ ਦਾ ਕਹਿੰਦੇ ਲਵੇਜ ਲਹਾ ਦਿਓ। ਕੋਈ ਹੈਗਾ ਬੰਦਾ?
ਮੈਟ ਵਿਛਾਈ ਜਾਂਦੇ ਸੀ।
ਹੈਂ?
ਹੋਰ ਮੈਟ ਵਿਛਾਉਣਾ।
ਮੈਂ ਕੋਈ ਬਸ 2 ਮਿੰਟ ਦਾ ਕੰਮ ਆ, ਉੱਥੇ ਲਹਾਉਣੇ, ਥੱਲੇ ਲਹਾਉਣੇ ਨੇ ਬਸ ਉਹ ਦੋ ਜਣਾ। ਬਾਈ thank you ਬਾਈ, ਸ਼ੁਕਰੀਆ, ਸ਼ੁਕਰੀਆ ਬਾਈ।
ਆਪਾਂ ਮੈਟ ਵਿਛਾਉਣੇ ਆ।
ਕਿਆ ਬਾਤ ਹੈ, ਬਹੁਤ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ ਹੈ ਸੁਖਵਿੰਦਰ ਸਰ ਨੇ। ਵਾਹ! Kids International School Samaon Bhikhi Rainbow third annual function. ਜਿਹੜੇ ਚੀਫ ਗੈਸਟ ਹੋਣਗੇ, ਉਹ ਵੀ ਬਹੁਤ ਫੇਮਸ, ਇੱਕ ਉੱਚੀ ਸ਼ਖਸੀਅਤ ਦੇ ਮਾਲਕ ਹੋਣਗੇ ਇੱਥੇ, ਪਾਲ ਸਿੰਘ ਸਮਾਉਂ। ਬਸ ਪ੍ਰੋਗਰਾਮ ਸ਼ੁਰੂ ਹੋਊਗਾ। ਤੇ ਮੈਂ, ਓਹ ਸੌਰੀ, ਤੇ ਮੈਂ ਤੁਹਾਡਾ ਆਪਣਾ yaar malangi. ਮੈਂ ਵੀ ਕੋਟ ਕੂਟ ਪਾ ਕੇ ਆਇਆ, ਦੇਖੋ। ਬਸ ਪ੍ਰੋਗਰਾਮ ਸ਼ੁਰੂ ਹੋਊਗਾ, ਫਿਰ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ। ਬਾਕੀ ਵਧੀਆ ਅਰੇਂਜ ਕੀਤਾ। ਪ੍ਰੋਗਰਾਮ ਸ਼ੁਰੂ ਹੋ ਚੁੱਕਿਆ। ਆਹ ਦੇਖੋ, ਸਾਰੇ ਪੇਰੈਂਟਸ ਆਏ ਹੋਏ ਨੇ, ਮੁੱਖ ਮਹਿਮਾਨ ਸਾਹਿਬ, ਪ੍ਰਿੰਸੀਪਲ ਸਰ ਤੇ ਸਾਹਮਣੇ ਬੱਚੇ ਬਹੁਤ ਹੀ ਸੋਹਣੇ ਪਰਫਾਰਮੈਂਸ ਕਰ ਰਹੇ ਨੇ। ਆਹ ਸਾਰਾ ਪੰਡਾਲ ਸਜਿਆ ਹੋਇਆ, ਜਿਵੇਂ ਇੱਕ ਵਿਆਹ ਦਾ ਫੰਕਸ਼ਨ ਹੋਵੇ। ਬਹੁਤ ਹੀ ਉੱਦਮ ਨਾਲ ਕੰਮ ਕੀਤਾ ਸਾਰੀ ਮੈਨੇਜਮੈਂਟ ਕਮੇਟੀ ਨੇ। ਤੇ ਮੈਂ ਕੈਮਰਾ ਲੈ ਕੇ ਵੀਡੀਓ ਬਣਾ ਰਿਹਾ ਤੇ ਤੁਹਾਨੂੰ ਦਿਖਾਉਣਾ ਪ੍ਰੋਗਰਾਮ ਦੇ ਕੁਛ ਅੰਸ਼ ਲਾ ਲਓ, ਪਲ ਲਾ ਲਓ। ਸੋ ਤੇ ਮੈਂ ਲਿਜਾ ਰਿਹਾ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਦੇ ਰੂਬਰੂ ਕਰਨ ਜਾ ਰਿਹਾ, ਪਾਲ ਸਿੰਘ ਸਮਾਉ। ਹੋਰ ਬਾਈ ਜੀ, ਠੀਕ ਠਾਕ ਹੋ? ਕਹਿੰਦੇ ਓਕੇ। ਚਲੋ, ਮੈਂ ਵੀ ਇੱਕ ਆਸ਼ੀਰਵਾਦ ਲੈਤਾ ਇਹਨਾਂ ਦਾ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਨੇ। ਬਾਕੀ ਇਹ ਪ੍ਰੋਗਰਾਮ ਚੱਲ ਰਿਹਾ ਤੇ ਮੈਂ ਫਿਰ ਇੱਧਰ ਸਟੇਜ ਵੱਲ ਆ ਗਿਆ। ਬਾਈ ਸੁਖਵੀਰ ਕਹਿੰਦਾ ਮੇਰੇ ਨਾਲ ਹੀ ਫੋਟੋ ਖਿਚਾ ਲੈ। ਮੈਂ ਬਾਈ ਖਿਚਾ ਲੈਣੇ।
ਬਾਈ ਜੀ, ਕੁਝ ਖਾਣ ਪੀਣ ਨੂੰ ਮੇਰੀ ਗੱਲ ਸੁਣ ਜਿਹੜੀ।
ਤੇ ਇਹਨਾਂ ਨੂੰ ਖਾਣ ਪੀਣ ਨੂੰ ਪਰ ਕੁਝ ਨਹੀਂ ਦੇਣਾ।
ਕੁਝ ਨਹੀਂ ਦੇਣਾ।
ਤੇ ਵੀ ਕੁਝ ਖਾ ਵੀ ਸਕਦੇ ਆ, ਜੇ ਕੁਝ ਵੀ ਖਾਣਾ ਹੋਵੇ ਤਾਂ ਲੱਗੇ ਪਏ।
ਦੇ ਅੰਦਰੋਂ ਗੁਲਾਬ ਜਾਮਣੀ ਦੋ, ਉਹ ਮੈਂ ਗੁਲਾਬ ਜਾਮਣੀ ਦੋ ਬਚੀਆਂ ਨੇ। ਇਹਨੂੰ ਐਂ ਕਰ।
ਆ ਰਹੀਆਂ ਨੇ, ਆ ਰਹੀਆਂ ਨੇ ਬਾਈ ਜੀ, ਆ ਰਹੀਆਂ,
ਆ ਰਹੀਆਂ ਨੇ,
ਆ ਰਹੀਆਂ ਨੇ, ਆ ਰਹੀਆਂ ਨੇ ਬਾਈ।
ਆ ਰਹੀਆਂ ਨੇ। ਕਿੱਥੇ ਬਠਿੰਡੇ ਪਹੁੰਚ ਗਈਆਂ?
ਸੌਰੀ ਸੌਰੀ ਬਾਈ। ਨਾ ਨਾ, ਬਸ ਤੁਰੀਆਂ ਹੋਈਆਂ ਨੇ ਅੰਦਰੋਂ, ਕੋਠੀ ਚੋਂ ਤੁਰੀਆਂ ਨੇ ਅੰਦਰੋਂ ਆ ਰਹੀਆਂ ਨੇ। ਬਹੁਤ ਵਧੀਆ ਨਜ਼ਾਰੇ ਨੇ। ਹੋਰ ਫਿਰ
ਟੈਂਡੀ ਲਾ ਤੂੰ, ਮੈਂ ਮਾੜਾ ਆਉਣਾ। ਚੰਗਾ, ਇਹਨੂੰ ਪਿਓ ਚਾਹ ਚੂ ਮੈਂ।
ਹਾਂ।
ਹਾਂ, ਫੜੇ ਗਏ, ਫੜੇ ਗਏ, ਫੜੇ ਗਏ, ਫੜੇ ਗਏ, ਫੜੇ ਗਏ, ਫੜੇ ਗਏ। ਨਾ ਪਹਿਲਾਂ ਇਹ ਦੱਸੋ ਕਿਹੜੀ ਇਜਾਜ਼ਤ ਨਾਲ ਤੁਸੀਂ ਇਹ ਪਕੌੜਾ ਚੱਕਿਆ? ਕਿਹਦੀ ਇਜਾਜ਼ਤ ਨਾਲ?